ਜੀ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਨਰੈਣ ਸਿੰਘ ਤੇ ਅੱਜ ਆਪਾਂ ਗੱਲ ਕਰਾਂਗੇ ਜੀ ਕੋਰਡਲੈਸ ਮਾਈਕ ਦੇ ਬਾਰੇ। ਕੋਰਡਲੈਸ ਮਾਈਕ ਦੀ ਲੋੜ ਆਮ ਹੀ ਫੰਕਸ਼ਨਾਂ 'ਤੇ ਪੈਂਦੀ ਰਹਿੰਦੀ ਹੈ, ਜਿਵੇਂ ਸਕੂਲੀ ਫੰਕਸ਼ਨ ਹੋ ਗਏ ਜਾਂ ਕੋਈ ਮੀਟਿੰਗ ਹੋਵੇ ਕਿਸੇ ਦੀ, ਇਸ ਤਰ੍ਹਾਂ ਕਰਕੇ। ਪਰ ਕਈ ਥਾਵਾਂ ਇਹੋ ਜਿਹੀਆਂ ਹੁੰਦੀਆਂ, ਜਿਵੇਂ ਜਾਗੋ ਵਗੈਰਾ 'ਤੇ ਆਪਾਂ ਨੂੰ ਬਾਹਲੇ ਮਹਿੰਗੇ ਮਾਈਕ ਆ ਨਾ ਜਿਹੜੇ, ਉਹ ਲਾਉਣ ਦੀ ਲੋੜ ਨਹੀਂ ਹੁੰਦੀ। ਰੀਜਨ ਕੀ ਹੈ? ਜਦੋਂ ਆਪਾਂ ਜਾਗੋ 'ਤੇ ਆਪਾਂ ਮਹਿੰਗੇ ਮਾਈਕ ਲਾਉਣੇ ਆ, ਉੱਥੇ ਲੇਡੀਜ਼ ਹੋ ਗਈਆਂ ਜਾਂ ਕੁਝ ਕੁ ਬੰਦੇ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਮਾਈਕ ਫੜਨ ਦਾ ਹੀ ਨਹੀਂ ਪਤਾ ਹੁੰਦਾ, ਠੀਕ ਹੈ ਜੀ, ਜਾਂ ਮਾਈਕ ਫੜਨ ਦਾ ਨਹੀਂ ਪਤਾ, ਜਾਂ ਸੈੱਟ ਸੈੱਟ ਦੇ ਵਿੱਚ ਨਾਨਕੇ ਦਾਦਕੇ ਆਪਸ ਵਿੱਚ ਜਦੋਂ ਕੰਪੀਟੀਸ਼ਨ ਹੋ ਜਾਂਦਾ, ਖਿੱਚ ਧੂਹ ਦੇ ਵਿੱਚ ਕੀ ਆ, ਮਾਈਕ ਆ ਜਿਹੜਾ ਡਿੱਗ ਜਾਂਦਾ ਅਤੇ ਉਹਦੇ ਨਾਲ ਮਾਈਕ ਖਰਾਬ ਹੋ ਜਾਂਦਾ ਜੀ। ਜੇ ਆਪਾਂ ਕੋਸਟਲੀ ਮਾਈਕ, ਆਪਾਂ ਮਹਿੰਗੇ ਮਾਈਕ ਦੇ ਤੇ ਜਾਗੋ ਦੇ ਵਿੱਚ, ਤਾਂ ਆਪਾਂ ਨੂੰ ਇਹ ਗੱਲ ਦਾ ਫਿਕਰ ਵੀ ਰਹਿੰਦਾ ਵੀ ਯਾਰ ਜੇਕਰ ਮਾਈਕ ਡਿੱਗ ਪਿਆ ਤਾਂ ਖਰਾਬ ਹੋ ਜਾਣਾ। ਇਹ ਤਾਂ ਸੁਭਾਵਿਕ ਜਿਹੀ ਗੱਲ ਆ, ਜਦੋਂ ਮਾਈਕ ਡਿੱਗੂਗਾ ਤਾਂ ਖਰਾਬ ਹੋਊਗਾ, ਕਿੱਟ ਖਰਾਬ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਅਜਿਹੀਆਂ ਥਾਵਾਂ ਹੁੰਦੀਆਂ ਹਨ ਜਿਨ੍ਹਾਂ ਵਿੱਚ ਆਪਾਂ ਮਹਿੰਗੇ ਮਾਈਕ ਆਪਾਂ ਨੂੰ ਦੇਣ ਦੀ ਲੋੜ ਨਹੀਂ ਹੁੰਦੀ, ਪਰ ਸੋ ਮਜਬੂਰੀ ਬਸ ਆਪਾਂ ਨੂੰ ਮਹਿੰਗੇ ਮਾਈਕ ਆ ਜਿਹੜੇ ਉਹ ਦੇਣੇ ਪੈ ਜਾਂਦੇ ਆ। ਹੁੰਦਾ ਕੀ ਆ, ਕਈ ਵਾਰੀ ਡਿੱਗ ਪਏ ਤਾਂ ਮਾਈਕ ਖਰਾਬ ਹੋ ਜਾਂਦਾ। ਪਰ ਅੱਜ ਇਸ ਚੀਜ਼ ਤੋਂ ਛੁਟਕਾਰਾ ਬਿਲਕੁਲ ਹੀ ਪਾ ਦੇਣਾ ਆਪਾਂ। ਤੁਹਾਨੂੰ ਮਾਈਕਾਂ ਦੀ ਕੁਆਲਿਟੀ ਵੀ 10,000 ਦੇ ਮਾਈਕਾਂ ਵਰਗੀ ਮਿਲੂਗੀ ਤਾਂ ਮਾਈਕ ਵੀ ਬੜੇ ਸਸਤੇ ਹੋਣਗੇ, ਬਿਲਕੁਲ ਈਜ਼ੀਲੀ ਜਦੋਂ ਮਰਜ਼ੀ ਖਰੀਦ ਲਓ, ਕੋਈ ਦਿੱਕਤ ਨਹੀਂ। ਫਿਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ, ਉਹਦੇ 'ਤੇ ਰਿਸੀਵਰ ਲਾਉਣ ਦੀ ਲੋੜ ਹੀ ਨਹੀਂ ਜੀ ਬਿਲਕੁਲ। ਬਸ ਇੱਕ ਛੋਟੀ ਜਿਹੀ ਚੁਟਕੀ ਜਿੱਡੀ ਚੀਜ਼ ਆ ਜਿਹੜੀ ਆਪਾਂ ਵਿੱਚ ਲਾਉਣੀ ਆ ਤੇ ਮਾਈਕ ਆ ਜਿਹੜੇ ਉਹ ਚੱਲ ਪੈਣੇ ਆ ਜੀ, ਠੀਕ ਹੈ ਜੀ। ਤੁਹਾਨੂੰ ਵਿਖਾਉਣੇ ਜੀ, ਆਹ ਮਾਈਕ ਆ ਜੀ, ਆਹ ਦੇਖੋ, ਨੈਸ਼ਨਲ ਕੰਪਨੀ ਦੇ ਆ ਜੀ, ਨੈਸ਼ਨਲ ਮਹਿਤਾ ਕੰਪਨੀ ਦੇ ਡਬਲ ਮਾਈਕ ਆ ਜੀ, ਡਬਲ ਮਾਈਕ ਆ, ਬਿਲਕੁਲ ਸਸਤੇ। ਤੁਸੀਂ ਸੋਚਦੇ ਹੋਵੋਗੇ ਸਸਤੇ ਕਿ 2500 ਦੇ ਹੋਣਗੇ, 3000 ਦੇ ਹੋਣਗੇ, ਪਰ ਨਹੀਂ, ਜੇਕਰ ਤੁਸੀਂ ਹਜੇ ਵੀ ਇੰਨਾ ਰੇਟ ਸੋਚ ਰਹੇ ਤਾਂ ਤੁਸੀਂ ਗਲਤ ਆ। ਇਹਦਾ ਰੇਟ ਪਤਾ ਕਿੰਨਾ ਜੀ? ਸਿਰਫ 1800 ਰੁਪਈਆ ਜੀ। ਹਾਂਜੀ, ਸਹੀ ਸੁਣਿਆ ਤੁਸੀਂ, 1800 ਰੁਪਈਆ। 1800 ਰੁਪਈਏ ਦੇ ਵਿੱਚ ਤੁਹਾਨੂੰ ਮਿਲਣਗੇ ਜੀ ਦੋ ਕੋਰਡਲੈਸ ਮਾਈਕ। ਜੇਕਰ ਇਹਨਾਂ ਦੀ ਕੁਆਲਿਟੀ ਦੀ ਗੱਲ ਕਰੀਏ, ਜੇ ਹੁਣ ਤੁਸੀਂ ਸੁਣੋਗੇ ਵੀ ਯਾਰ 1800 ਰੁਪਈਏ ਦੇ ਵਿੱਚ ਕੀ ਕੁਆਲਿਟੀ ਹੋਊਗੀ, ਤਾਂ ਨਹੀਂ, ਬਿਲਕੁਲ ਤੁਸੀਂ ਗਲਤ ਆ। ਕੁਆਲਿਟੀ ਨੰਬਰ 1, 10,000 ਦੇ ਮਾਈਕਾਂ ਦੇ ਕੁਆਲਿਟੀ ਦੇ ਬਰਾਬਰ ਕੁਆਲਿਟੀ ਹੈ। ਆਪਦਾ ਐਕਸਪੀਰੀਅੰਸ ਆ ਮੇਰਾ, ਮੰਗਾਉਣ ਤੋਂ ਪਹਿਲਾਂ ਜਦੋਂ ਇਸਦੀ ਐਡ ਪਾਈ ਸੀ ਬਾਈ ਸੇਤੀਆ ਸਾਹਿਬ ਨੇ ਹੰਬੋਰ ਤੋਂ, ਸੇਤੀਆ ਸਾਊਂਡ ਹੰਬੋਰ ਵਾਲੇ, ਜਦੋਂ ਇਹਦੀ ਐਡ ਪਾਈ ਸੀ ਤਾਂ ਮੇਰੇ ਮਾਈਂਡ ਦੇ ਵਿੱਚ ਵੀ ਇਹੀ ਸਵਾਲ ਆਇਆ ਸੀ ਪਹਿਲਾਂ ਵੀ ਯਾਰ 1800 ਰੁਪਈਏ ਦੇ ਵਿੱਚ ਕੁਆਲਿਟੀ ਕਿੱਥੇ ਆਪਾਂ ਨੂੰ ਵਧੀਆ ਮਿਲ ਜੂ। ਫਿਰ ਹੋਇਆ ਕਿ ਜੀ ਲੋਕਾਂ ਨੇ ਖਰੀਦੇ, ਮੇਰੇ ਹਿਸਾਬ ਨਾਲ ਵੀ ਇੱਕ ਦੋ ਦਿਨਾਂ ਦੇ ਵਿੱਚ ਹੀ 200-300 ਸੈੱਟ ਉਹਨਾਂ ਨੇ ਇਹ ਵੇਚਤਾ ਸੀਗਾ ਜੀ, ਠੀਕ ਹੈ ਜੀ। ਫਿਰ ਮੈਂ ਉਡੀਕਦਾ ਵੀ ਕੋਈ ਰਿਵਿਊ ਦੇਵੇ, ਫੀਡਬੈਕ ਦੇਵੇ ਕਸਟਮਰ, ਕਿਉਂਕਿ ਸੇਤੀਆ ਸਾਹਿਬ ਗਰੁੱਪ ਦੇ ਵਿੱਚ ਜਦੋਂ ਐਡ ਪਾਉਂਦੇ ਆ ਤਾਂ ਉਹ ਕਹਿੰਦੇ ਆ, ਕੋਈ ਵੀ ਚੀਜ਼ ਵੇਚਦੇ ਆ ਨਾ, ਤਾਂ ਉਹ ਕਹਿੰਦੇ ਆ ਬਕਾਇਦਾ ਵੀ ਚੀਜ਼ ਨੂੰ ਯੂਜ਼ ਕਰਕੇ ਮੈਨੂੰ ਵੀਡੀਓ ਬਣਾ ਕੇ ਭੇਜੋ, ਰਿਐਲਿਟੀ ਦੱਸਣੀ ਆ, ਜੇ ਚੀਜ਼ ਸਹੀ ਆ ਤਾਂ ਸਹੀ, ਜੇ ਗਲਤ ਆ ਤਾਂ ਗਲਤ ਆ।
ਠੀਕ ਹੈ ਜੀ, ਫਿਰ ਲਗਭਗ 2-4 ਦਿਨ ਉਡੀਕਦੇ ਰਹੇ। ਫਿਰ ਕਾਫੀ ਲੋਕਾਂ ਨੇ ਵੀਡੀਓ ਪਾਈਆਂ, ਉਹਨਾਂ ਨੂੰ ਭੇਜੀਆਂ ਜੀ ਵੀ ਰਿਜ਼ਲਟ ਵਧੀਆ, ਓਕੇ ਰਿਪੋਰਟ ਆ, ਬਿਲਕੁਲ ਵਧੀਆ ਚੱਲਦੇ। ਫਿਰ ਇਸ ਤੋਂ ਬਾਅਦ ਮੰਗਵਾਏ ਜੀ। ਇੱਕ ਗੱਲ ਹੋਰ, ਜਦੋਂ ਇਹ ਆਪਾਂ ਖਰੀਦਾਂਗੇ, ਇਹਦੇ ਨਾਲ ਫਿਰ ਸੀਤੀਆ ਸਾਹਿਬ ਨੇ ਇੱਕ ਗਿਫਟ ਵੀ ਭੇਜਿਆ ਜੀ, ਦੋ XLR ਜਿਹੜੇ ਪੀਸ ਭੇਜੇ ਜੀ, ਦੋ ਮੇਲ ਤੇ ਦੋ ਫੀਮੇਲ। ਸੋਚਿਆ ਜਾਂਦਾ 1800 ਰੁਪਏ ਦੇ ਵਿੱਚ ਕੀ ਆਉਂਦਾ, ਕੁਆਲਿਟੀ ਵਾਕਈ ਬੰਬ ਆ। ਨਿੱਕੇ ਨਿੱਕੇ ਫੰਕਸ਼ਨਾਂ 'ਤੇ ਲਾਉਣ ਵਾਸਤੇ ਨਾ ਬਿਲਕੁਲ ਸਹੀ ਆ। ਜਾਗੋ ਜੁਗੋ 'ਤੇ ਲਾਉਣੇ ਹੋਣ, ਮਾਈਕ ਲਾ ਕੇ ਫੜਾ ਦਿਓ। ਮੈਂ ਕਹਿੰਦਾ ਭਾਵੇਂ ਸਿੰਗਰ ਆ ਕੇ ਗਾਉਣ ਲੱਗ ਗਏ ਜੀ, ਓਕੇ ਰਿਪੋਰਟ ਆ। ਪਰ ਮੈਂ ਇਹ ਰਿਕਮੈਂਡਡ ਜਮਾਂ ਨਹੀਂ ਕਰੂੰਗਾ ਵੀ ਤੁਸੀਂ ਅਖਾੜਿਆਂ 'ਤੇ ਲਾਓ ਜਾਂ ਜਗਰਾਤਿਆਂ 'ਤੇ ਲਾਓ, ਇਹੋ ਜਿਹਾ ਕੁਝ ਨਹੀਂ। ਜਿਵੇਂ ਹੁਣ ਆਪਾਂ ਜਾਗੋ ਜੁਗੋ 'ਤੇ ਜਾਂ ਸਕੂਲੀ ਫੰਕਸ਼ਨ ਹੁੰਦੇ, ਬੱਚਿਆਂ ਨੂੰ ਫੜਾ ਦਿੰਦੇ ਆ ਮਾਈਕ, ਇਹੋ ਜਿਹੇ ਫੰਕਸ਼ਨਾਂ ਦੇ ਲਈ ਸਭ ਤੋਂ ਬੈਸਟ ਆ ਜੀ। ਜੇਕਰ ਆਪਾਂ ਇਹਦੀ ਰੇਂਜ ਦੀ ਗੱਲ ਕਰੀਏ ਤਾਂ ਲਗਭਗ 100 ਤੋਂ 150 ਫੁੱਟ ਦੇ ਵਿਚਕਾਰ ਆ ਰੇਂਜ ਇਹਦੀ, ਬਰਾਬਰ ਰਹਿੰਦੀ ਆ। ਓਕੇ ਰਿਪੋਰਟ, ਇੱਕ ਕੱਟ ਵੀ ਨਹੀਂ ਵੱਜਦਾ ਬਿਲਕੁਲ ਵੀ। ਹੋ ਸਕਦਾ ਮੈਂ ਮਹਿੰਗੇ ਮਾਈਕ ਵੀ ਯੂਜ਼ ਕਰਕੇ ਵੇਖ ਲਏ, 10-10 ਹਜ਼ਾਰ ਵਾਲੇ, 12-12 ਹਜ਼ਾਰ ਵਾਲੇ, ਕਈ ਵਾਰੀ ਕੀ ਹੁੰਦਾ 19-21 ਦੇ ਵਿੱਚ ਕੱਟ ਆ ਜਾਂਦਾ, ਪਰ ਇਹਦੇ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ ਕੱਟ ਆ ਜੇ। ਮੈਂ ਹੈਰਾਨ ਆ ਵੀ ਇੰਨੀ ਸਸਤੀ ਚੀਜ਼ ਆ ਤੇ ਕੁਆਲਿਟੀ ਨੰਬਰ 1। ਲਗਭਗ 15 ਫੰਕਸ਼ਨਾਂ ਤੇ 15 ਦਿਨ ਲਗਾਤਾਰ ਜਾਗੋ ਤੇ ਮੀਟਿੰਗ ਦੇ ਵਿੱਚ, ਸਕੂਲਾਂ ਦੇ ਵਿੱਚ ਯੂਜ਼ ਕੀਤੇ, ਤਾਂ ਫਿਰ ਇਹ ਮੈਂ ਵੀਡੀਓ ਬਣਾਈ, ਕਿਉਂਕਿ ਮੈਨੂੰ ਇਸ ਤਰ੍ਹਾਂ ਸੀ ਵੀ ਕਿਤੇ ਗਲਤ ਆਪਾਂ ਕੋਈ ਇਨਫੋਰਮੇਸ਼ਨ ਨਾ ਦੇ ਦਈਏ। ਠੀਕ ਹੈ ਜੀ, ਦੋ ਮਾਈਕ ਮਿਲਦੇ ਆ, ਬਿਲਕੁਲ ਹਲਕੇ ਜਿਹੇ ਮਾਈਕ ਆ। ਫਿਰ ਦੇ ਨਾਲ ਕਲਿੱਪ ਵੀ ਮਿਲਦੇ ਇਹਦੇ ਉੱਪਰ ਚੜਾਉਣ ਵਾਸਤੇ। ਉਹਨਾਂ ਦਾ ਵੀ ਫਾਇਦਾ ਇਹ ਹੁੰਦਾ ਵੀ ਜਦੋਂ ਜਾਗੋ ਜੁਗੋ ਤੇ ਜਾ ਕੇ ਕਈ ਬੁੜੀਆਂ ਹੁੰਦੀਆਂ, ਪਤਾ ਹੀ ਨਹੀਂ ਹੁੰਦਾ ਵੀ ਮਾਈਕ ਫੜਨਾ ਕਿੱਥੋਂ ਆ। ਕਈ ਮੇਲ ਹੁੰਦੇ ਆ, ਬੰਦੇ ਹੁੰਦੇ, ਉਹਨਾਂ ਨੂੰ ਨਹੀਂ ਪਤਾ, ਕੋਈ ਜਾਲੀ ਘੁੱਟ ਲੈਂਦੇ, ਉਹਦੇ ਨਾਲ ਵਿਸਲ ਵੱਜਦੀ। ਮੈਂ ਕਹਿੰਦਾ ਵਿਸਲ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਗਰੰਟੀ ਆ, ਵਰਤੇ ਆ ਤਾਂ ਇਸ ਤਰ੍ਹਾਂ ਕਹਿ ਰਹੇ ਆ। ਆਓ ਫਿਰ ਤੁਹਾਨੂੰ ਵਿਖਾਉਣੇ ਦਾ ਰਿਜ਼ਲਟ ਵੀ ਦਿਖਾਉਣੇ ਆ, ਮਾਈਕ ਵੀ ਵਿਖਾਉਣੇ ਆ ਜੀ ਤੁਹਾਨੂੰ, ਤੇ ਇਹ ਵੀ ਦੱਸਦੇ ਵੀ ਇਹਨੂੰ ਯੂਜ਼ ਕਿਵੇਂ ਕਰਨਾ। ਮਿੰਟਾਂ ਸਕਿੰਟਾਂ ਦਾ ਕੰਮ ਆ ਜੀ ਲਾਉਣਾ ਮਾਈਕ। ਜੇਕਰ ਕਈ ਵਾਰ ਕੋਈ ਛੇਤੀ ਕਰਨਾ, ਲਿਆਓ ਜੀ ਮਾਈਕ ਦਿਓ, ਜਲਦੀ ਦਿਓ। ਮੈਂ ਕਹਿੰਦਾ ਜੀ ਸਕਿੰਟਾਂ ਦਾ ਕੰਮ ਹੀ ਆ, ਨਾ ਕੋਈ ਲੀਡ ਲਾਉਣ ਦੀ ਲੋੜ, ਨਾ ਕੋਈ ਰਿਸੀਵਰ ਲਾਉਣ ਦੀ ਲੋੜ, ਨਾ ਕੋਈ ਤਾਰ ਲਾਉਣ ਦੀ ਲੋੜ, ਬਿਲਕੁਲ ਹੀ। ਆਓ ਫਿਰ ਤੁਹਾਨੂੰ ਵਿਖਾਉਣੇ ਜੀ। ਹਾਂਜੀ ਦੋਸਤੋ, ਇਹ ਆ ਗਏ ਜੀ ਆਪਣੇ ਉਹ ਦੋ ਮਾਈਕ। ਆਹ ਲੁੱਕ ਹੁੰਦੀ ਹੈ ਜੀ ਇਹਨਾਂ ਦੀ। ਆਹ ਇਸ ਦੇ ਉੱਪਰ ਲਿਖਿਆ ਹੁੰਦਾ ਜੀ ਨੈਸ਼ਨਲ ਮਹਿਤਾ। ਆਹ ਦੇਖੋ ਜੀ, ਲਿਖਿਆ ਹੋਇਆ ਨਾ ਬਕਾਇਦਾ, ਇਹਦੇ ਉੱਪਰ ਮਾਡਲ ਦਾ ਨੇਮ ਲਿਖਿਆ M512। ਆਹ ਹੋ ਗਈ ਜੀ ਆਫ ਐਂਡ ਔਨ ਵਾਲੀ ਸਵਿਚ ਹੋ ਗਈ। ਠੀਕ ਹੈ ਜੀ। ਆਹ ਦੇਖੋ, ਦੂਸਰਾ ਮਾਈਕ ਵੀ ਇਸੇ ਤਰ੍ਹਾਂ ਹੀ ਹੈ ਜੀ ਜਮਾਂ ਕੋਈ। ਆਹ ਵੇਖੋ, ਔਨ ਹੋ ਗਿਆ। ਠੀਕ ਹੈ ਜੀ, ਆ ਔਨ ਹੋ ਗਿਆ, ਆ ਮਿਊਟ, ਆ ਸਵਿਚ ਆਫ ਹੋ ਗਈ। ਤਿੰਨ ਆਪਸ਼ਨ ਦਿੱਤੇ ਹੁੰਦੇ ਆ ਬਕਾਇਦਾ। ਇਸ ਡਿਸਪਲੇ ਆ ਵੇਖੋ ਜੀ, ਡਿਸਪਲੇ ਵੀ ਲੱਗੀ ਹੈ ਜੀ। ਫ੍ਰੀਕੁਐਂਸੀ ਦੱਸਦਾ ਵੀ ਕਿੰਨੀ ਰੇਂਜ ਤੇ ਚੱਲੀ ਜਾਂਦੀ ਹੈ। ਅੱਜ ਗ੍ਰਿਲ ਆ ਜਿਹੜੀ ਲੋਹੇ ਦੀ ਆ, ਬਹੁਤ ਵਧੀਆ ਲੱਗੀ ਹੋਈ ਆ ਗ੍ਰਿਲ ਇਹ। ਤੇ ਆਹ ਨਾਲ ਦਿੱਤੇ ਆ ਦੋ ਕਲਿੱਪ ਜਿਹੇ ਜਿਹੜੇ ਇਹਨਾਂ ਦੇ ਉੱਪਰ ਚੜ੍ਹ ਜਾਂਦੇ ਆ, ਇਹਦੇ ਉੱਪਰ ਚੜ੍ਹ ਜਾਂਦਾ।
ਤੇ ਆਹ ਸੰਤਰੀ ਵਾਲਾ ਜਿਹੜਾ ਇਹਦੇ ਉੱਪਰ ਚੜ੍ਹ ਜਾਂਦਾ ਜੀ। ਤੇ ਆਹ ਆ ਗਿਆ ਜੀ ਇਹਦਾ ਰਿਸੀਵਰ, ਅਡਾਪਟਰ, ਸਾਰਾ ਕੁਛ ਇਹੀ ਹੈ ਜੀ ਇਹਦਾ। ਆਹ ਵੇਖੋ, ਆਹ ਇੱਕ ਸਵਿੱਚ ਲੱਗੀ ਨਾ ਛੋਟੀ ਜਿਹੀ, ਇੱਥੋਂ ਔਨ ਹੋ ਗਿਆ ਜੀ। ਆਹ ਦੇਖੋ, ਆਹ ਦੱਸੀ ਜਾਂਦਾ ਨਾ ਜੀ। ਤੇ ਆਹ ਕਰਤੀ ਜੀ ਸਵਿੱਚ ਬੰਦ। ਇੱਥੇ ਲੱਗ ਜਾਂਦਾ ਜੀ ਆਪਣਾ ਸੀ ਟਾਈਪ ਆ ਜਿਹੜਾ ਚਾਰਜਰ, ਜਿਹੜਾ ਮੋਬਾਈਲ ਦਾ ਹੁੰਦਾ, ਉਹਦੇ ਨਾਲ ਹੀ ਚਾਰਜ ਹੋ ਜਾਂਦਾ ਜੀ ਇਹ। ਠੀਕ ਹੈ ਜੀ। ਤੇ ਆਹ ਆ ਗਿਆ ਜੀ ਇਹਦਾ ਐਂਟੀਨਾ। ਤੇ ਰੇਂਜ ਰੂੰਜ ਇਹਦੀ ਚੰਗੀ ਹੈ, ਜਮਾਂ ਹੀ ਬਿਲਕੁਲ ਕੱਟ ਨਹੀਂ ਮਾਰਦਾ। ਇਹ ਲਾਉਣਾ ਕਿਵੇਂ, ਯੂਜ਼ ਕਿਵੇਂ ਕਰਨਾ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਠੀਕ ਹੈ ਜੀ, ਸਿਰਫ ਤੇ ਸਿਰਫ ਆਪਾਂ ਆਹ ਹੀ ਲਾਉਣਾ ਹੈ। ਠੀਕ ਹੈ ਜੀ, ਤੇ ਮਾਈਕ ਔਨ ਕਰਨ ਤੇ ਚੱਲ ਪੈਣਾ ਜੀ। ਆਓ ਫਿਰ ਦੱਸਦੇ ਹਾਂ ਤੁਹਾਨੂੰ ਕਿਵੇਂ ਲਾਉਣਾ ਇਹ। ਆਹ ਆ ਗਿਆ ਜੀ ਆਪਣਾ ਮਿਕਸਰ, ਤੇ ਇੱਥੋਂ ਕਰ ਲਓ ਜੀ ਔਨ। ਔਨ ਕਰਕੇ ਇਸ ਤਰ੍ਹਾਂ ਹੀ ਲਾਉਣਾ ਜੀ। ਇਹ ਆ ਲਓ ਜੀ, ਸਾਰਾ ਕੁਛ ਹੀ ਲੱਗਾ ਜੀ ਇਹ। ਤੇ ਮਾਈਕ ਆਪਣਾ ਜਿਹੜਾ ਉਹ ਚਾਲੂ ਆ ਜੀ। ਲਓ ਜੀ, ਇੰਨਾ ਹੀ ਕੰਮ ਆ ਇਹਦਾ ਬਸ। ਇੱਥੋਂ ਆਪਦੀ ਤੁਸੀਂ ਆਵਾਜ਼ ਸੈੱਟ ਕਰ ਲੈਣੀ ਆ, ਜਿੰਨੀ ਵੀ ਕਰਨੀ ਆ ਵੱਧ ਘੱਟ, ਠੀਕ ਹੈ ਜੀ, ਉਹਦੇ ਅਕੋਰਡਿੰਗ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਜੀ। ਇਹੀ ਤਰੀਕਾ ਨੂੰ ਭਾਵੇਂ ਆਪਾਂ ਸੈੱਟ ਦੇ ਵਿੱਚ ਲਾ ਲਈਏ, ਐਂਪਲੀਫਾਇਰ ਦੇ ਵਿੱਚ ਜਾਂ ਜਿੱਥੇ ਮਰਜ਼ੀ ਲਾ ਲਈਏ, ਜਮਾਂ ਹੀ ਸੌਖਾ ਤਰੀਕਾ ਤੇ ਰੇਂਜ ਰੂੰਜ ਚੰਗੀ ਹੈ ਜੀ। ਆਓ ਫਿਰ ਤੁਹਾਨੂੰ ਵਿਖਾਉਣੇ ਆ ਕੁਆਲਿਟੀ ਵੀ ਇਹਦੀ, ਠੀਕ। ਤੇ ਵੀਡੀਓ ਨੂੰ ਆ ਜਿਹੜਾ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਪਤਾ ਲੱਗ ਸਕੇ ਵੀ ਇਹ ਘੱਟ ਪੈਸਿਆਂ ਦੇ ਵਿੱਚ ਵੀ ਮਾਈਕਾਂ ਦਾ ਸਰਦਾ ਏ। ਕੁਝ ਕੁ ਥਾਵਾਂ ਇਹੋ ਜਿਹੀਆਂ ਹੁੰਦੀਆਂ, ਆਪਾਂ ਨੂੰ ਮਹਿੰਗੇ ਮਾਈਕ ਜਿਹੜੇ ਲੈਣ ਦੇਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਮਜਬੂਰੀ ਵਸ ਕੀ ਆ, ਦੇਣੇ ਪੈ ਜਾਂਦੇ ਆ। ਆਪਾਂ ਨੂੰ ਐਂ ਹੁੰਦਾ ਵੀ ਸਸਤੇ ਮਾਈਕ ਤੇ ਕੱਟ ਕੁੱਟ ਨਾ ਮਾਰ ਜਾਣ, ਇਹ ਕੱਟ ਕੁੱਟ ਵੀ ਨਹੀਂ ਮਾਰਦੇ ਤੇ ਬਹੁਤ ਵਧੀਆ ਹੰਢਾਈ ਹੈ ਜੀ ਇਹਨਾਂ ਦੀ। ਠੀਕ ਹੈ ਜੀ।
Hello, hello, hello. ਹਾਲੀ sound testing, ਹਾਲੀ, ਹਾਲੀ। ਹਾਲੀ sound testing, ਹਾਲੀ, ਹਾਲੀ, ਹਾਲੀ।